ਮਲੇਰਕੋਟਲਾ ਵਿੱਚ ਮੁਸਲਿਮ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਨ ਦੇ ਇਲਜ਼ਾਮ ਹੇਠ ਤਿੰਨ ਗ੍ਰਿਫਤਾਰ। ਘਟਨਾ 'ਚ ਵਰਤੀ ਗਈ ਜੀਪ, ਲਾਈਟਰ ਤੇ ਹੋਰ ਸਮਾਨ ਵੀ ਬਰਾਮਦ। ਦੋ ਮੁਲਜ਼ਮ ਪਠਾਨਕੋਟ ਅਤੇ ਇੱਕ ਜੀਂਦ ਦਾ ਰਹਿਣ ਵਾਲਾ। 24 ਜੂਨ ਨੂੰ ਬੇਅਦਬੀ ਦੀ ਘਟਨਾ ਤੋਂ ਬਾਅਦ ਗੁੱਸੇ 'ਚ ਆਏ ਲੋਕਾਂ ਨੇ ਮਲੇਰਕੋਟਲਾ ਤੋਂ ਅਕਾਲੀ ਵਿਧਾਇਕ ਫਰਜ਼ਾਨਾ ਆਲਮ ਦੀ ਕੋਠੀ ਤੇ ਕੀਤਾ ਸੀ ਪਥਰਾਅ, ਬੱਸਾਂ ਨੂੰ ਪਹੁੰਚਾਇਆ ਸੀ ਨੁਕਸਾਨ।
ਪਠਾਨਕੋਟ ਔਰ ਦੀਨਾਨਗਰ ਦੇ ਵਿੱਚ ਜੋ ਪਾਕਿਸਤਾਨ ਦੇ ਅੱਤਵਾਦੀਆਂ ਵੱਲੋਂ ਅਟੈਕ ਕੀਤੇ ਗਏ ਸੀ, ਤੋਂ ਜੋ ਇਹ ਨੰਦ ਕਿਸ਼ੋਰ ਹੈ, ਇਹਦੇ ਮਨ 'ਚ ਸੀਗਾ ਕਿ ਵੀ ਇਹ ਬਾਹਰੋਂ ਅੱਤਵਾਦੀ ਆਉਂਦੇ ਨੇ ਔਰ ਸਾਡੇ ਇੰਡੀਆ ਤੇ ਅਟੈਕ ਕਰਕੇ ਵਾਪਸ ਚਲੇ ਜਾਂਦੇ ਆ, ਮਾਰੇ ਜਾਂਦੇ ਆ। ਸੋ ਉਸ ਘਟਨਾ ਤੋਂ ਵੀ ਇਹਨਾਂ ਨੇ ਪ੍ਰਭਾਵਿਤ ਹੋ ਕੇ ਇਸ ਜੋ ਇਹ ਮਲੇਰਕੋਟਲਾ ਆ ਕੇ ਵਾਰਦਾਤ ਕੀਤੀ ਆ, ਉਹ ਕੋਸ਼ਿਸ਼ ਕੀਤੀ ਗਈ ਵੀ ਇਸ ਤਰ੍ਹਾਂ ਦੇ ਦੰਗੇ ਭੜਕਣ।
ਪੰਜਾਬ ਟਰੱਕ ਆਪਰੇਟਰ ਯੂਨੀਅਨ ਅੱਜ ਹੜਤਾਲ ਤੇ। ਸਰਕਾਰ ਵੱਲੋਂ ਪਿਛਲੇ ਸੀਜ਼ਨ ਦੀ ਢੋਆ ਢੁਆਈ ਦੇ 450 ਕਰੋੜ ਰੁਪਏ ਦਾ ਬਕਾਇਆ ਨਾ ਦਿੱਤੇ ਜਾਣ ਖਿਲਾਫ ਹੜਤਾਲ। ਬਾਹਰੀ ਸੂਬਿਆਂ ਨੂੰ ਜਾਣ ਵਾਲੇ ਸਰਕਾਰੀ ਮਾਲ ਦੀ ਢੋਆ ਢੁਆਈ ਨਹੀਂ ਕਰੇਗੀ ਟਰੱਕ ਯੂਨੀਅਨ। ਪਟਿਆਲਾ ਵਿੱਚ ਦੇਖਣ ਨੂੰ ਮਿਲੀ ਫਿਲਮ ਉੜਤਾ ਪੰਜਾਬ ਦੀ ਮਿਸਾਲ। 17 ਸਾਲਾ ਨੌਜਵਾਨ ਨੇ ਨਸ਼ੇ ਦੀ ਲਤ ਕਾਰਨ ਬਣਾਈ ਆਪਣੀ ਹੀ ਅਧਿਆਪਕਾ ਨੂੰ ਲੁੱਟਣ ਦੀ ਯੋਜਨਾ। ਅਸਫਲ ਰਹਿਣ ਤੇ ਅਧਿਆਪਕਾ ਨੂੰ ਤੇਜ਼ਧਾਰ ਹਥਿਆਰ ਨਾਲ ਜ਼ਖਮੀ ਕਰਕੇ ਫਰਾਰ। ਧੂਰੀ ਵਿੱਚ ਸਾਬਕਾ ਫੌਜੀ ਨੇ ਅਖੌਤੀ ਅਣਖ ਖਾਤਰ ਕੀਤਾ ਧੀ ਦਾ ਕਤਲ। ਫਰਵਰੀ ਵਿੱਚ ਹੋਏ ਧੀ ਦੇ ਪ੍ਰੇਮ ਵਿਆਹ ਤੋਂ ਨਾਰਾਜ਼ ਸੀ ਪਿਤਾ। ਭੈਣ ਨੂੰ ਬਚਾਉਣ ਦੀ ਕੋਸ਼ਿਸ਼ 'ਚ ਛੋਟੀ ਭੈਣ ਜ਼ਖਮੀ, ਇਲਾਜ ਅਧੀਨ। ਤੇਜ਼ਧਾਰ ਹਥਿਆਰ ਨਾਲ ਧੀ ਦਾ ਕਤਲ ਕਰਨ ਵਾਲਾ ਮੁਲਜ਼ਮ ਪਿਤਾ ਗ੍ਰਿਫਤਾਰ। ਚੰਡੀਗੜ੍ਹ ਅਤੇ ਪੰਜਾਬ ਦੇ ਕਈ ਹਿੱਸਿਆਂ 'ਚ ਮੌਨਸੂਨ ਦੀ ਬਾਰਿਸ਼। ਲੋਕਾਂ ਨੂੰ ਗਰਮੀ ਤੋਂ ਮਿਲੀ ਰਾਹਤ, ਮੌਸਮ ਹੋਇਆ ਸੁਹਾਵਣਾ, ਕਿਸਾਨਾਂ ਦੇ ਚਿਹਰੇ ਖਿੜੇ।